ਅੱਜ ਜਿਹੜੇ ਤੁਹਾਨੂੰ ਬਾਜ਼ਾਰ ਦੇ ਵਿੱਚ ਲੈ ਕੇ ਆਏ ਆ ਨਾ ਆਪਾਂ, ਇਸ ਬਾਜ਼ਾਰ ਦੇ ਵਿੱਚ 50 ਰੁਪਈਏ ਤੋਂ ਜਿਹੜਾ ਕੱਪੜਾ ਸ਼ੁਰੂ ਹੋ ਜਾਂਦਾ ਵਾ। ਤੇ ਇਹ ਬਾਜ਼ਾਰ ਆ, ਤੁਹਾਨੂੰ ਆਪਾਂ ਲਾਸਟ ਦੇ ਵਿੱਚ ਦੱਸਾਂਗੇ ਕਿੱਥੇ ਆ। 50 ਰੁਪਈਏ ਤੋਂ ਸੇਲਾਂ ਸ਼ੁਰੂ ਹੋ ਜਾਂਦੀਆਂ, 50 ਰੁਪਈਏ, 75 ਰੁਪਈਏ, 100 ਰੁਪਈਏ, 150, 200। ਆਹ ਸਾਹਮਣੇ ਤੁਸੀਂ ਨਾ 100-100 ਰੁਪਏ ਦੇ ਜਿਹੜੇ ਬੋਰਡ ਵੀ ਲੱਗੇ ਇੱਥੇ ਦੇਖ ਸਕਦੇ ਹੋ, ਠੀਕ ਆ। ਤੇ ਟੀ ਸ਼ਰਟਾਂ ਜਿਹੜੀਆਂ 200 ਦੀਆਂ ਤੁਹਾਨੂੰ, ਤੇ ਆਹ 100-100 ਰੁਪਏ ਦਾ ਜਿਹੜਾ ਸਮਾਨ ਤੁਹਾਨੂੰ 50-50 ਰੁਪਏ ਦੀਆਂ ਸ਼ਰਟਾਂ, ਟੀ ਸ਼ਰਟਾਂ ਤੇ ਬਾਕੀ ਜਿਹੜਾ ਹੋਰ ਵੀ ਨਿੱਕ ਸੁੱਕ ਜਿਹੜਾ ਇੱਥੇ ਬਹੁਤ ਪਿਆ ਵਾ, ਠੀਕ ਆ, ਉਹ ਤੁਸੀਂ ਇੱਥੋਂ ਲਿਜਾ ਸਕਦੇ ਹੋ। ਸਾਹਮਣੇ ਇਹਨਾਂ ਦੇ ਬੋਰਡ ਟੰਗੇ ਹੋਏ ਆ, ਜਿਵੇਂ ਲੇਡੀਜ਼ ਫਰਾਕਾਂ ਤੁਹਾਨੂੰ ਉਹ 200-200, 250-250 ਤੋਂ ਸ਼ੁਰੂ ਹੋ ਜਾਂਦੀਆਂ ਤੇ 350 ਤੱਕ ਜਿਹੜੀਆਂ ਉਹ ਲਾਸਟ ਤੁਹਾਨੂੰ ਮਿਲ ਜਾਣਗੀਆਂ। ਤੇ ਬਾਕੀ ਕੜੇ ਕੰਘੇ ਜਾਂ ਹੋਰ ਜਿਹੜਾ ਸਮਾਨ ਹੁੰਦਾ ਵਾ ਹੈ ਨਾ, ਜਾਂ ਕੁੜੀਆਂ ਦਾ ਸਮਾਨ ਹੁੰਦਾ, ਉਹ ਵੀ ਤੁਹਾਨੂੰ ਇੱਥੇ ਜਿਹੜਾ ਹੋਲਸੇਲ 'ਤੇ ਮਿਲ ਜੂਗਾ। ਤੇ ਇਸ ਮਾਰਕੀਟ ਨੂੰ ਜਿਹੜਾ ਰਾਮਸਰ ਬਾਜ਼ਾਰ ਬੋਲਦੇ ਆ। ਆਹ ਸਾਹਮਣੇ ਵੇਖ ਲਓ, 250, 200 ਲਿਖਿਆ ਹੋਇਆ ਨਾ, ਤੇ ਇਹਨੂੰ ਰਾਮਸਰ ਬਾਜ਼ਾਰ ਬੋਲਦੇ ਆ। ਇਹ ਬਿਲਕੁਲ ਜਦੋਂ ਆਪਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਇਹ, ਜਦੋਂ ਆਪਾਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਤੋਂ ਸ਼੍ਰੀ ਹਰਿਮੰਦਰ ਸਾਹਿਬ ਅਟੱਲ ਰਾਏ ਸਾਹਿਬ ਵਾਲਾ ਜਿਹੜਾ ਰੋਡ ਆ, ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ ਜਾਂਦੇ ਆ, ਬਿਲਕੁਲ ਇਹ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਨਾਲ ਜਿਹੜੇ ਰਾਮਸਰ ਬਾਜ਼ਾਰ ਆ। ਤੇ ਬਾਈ ਜੀ, ਤੁਹਾਨੂੰ ਇੰਨਾ ਕੁ ਇੱਥੇ ਸਸਤਾ ਸਮਾਨ ਮਿਲੂਗਾ, ਤੁਸੀਂ ਹੈਰਾਨ ਹੋ ਜਾਓਗੇ। ਆਹ ਸਾਹਮਣੇ ਵੇਖ ਲਓ, 200, 200 ਦੀਆਂ ਟੀ ਸ਼ਰਟਾਂ, ਸ਼ਰਟਾਂ ਵੀ ਇੱਥੇ ਇਹਨਾਂ ਦੇ ਪ੍ਰਾਈਜ਼ ਲਿਖੇ ਹੋਏ ਆ। ਤੇ ਬਾਕੀ ਜਿਹੜਾ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਮੰਨ ਲਓ ਘਟਾ ਵਧਾ ਸਕਦੇ ਹੋ। ਵੀ ਕੱਪੜਾ ਹੀ ਕੱਪੜਾ ਇੱਥੇ ਪਿਆ, ਦੇਖ ਸਕਦੇ ਹੋ, ਦੇਖੋ ਇੱਥੇ। ਤੇ ਰੁਮਾਲਾ ਸਾਹਿਬ ਹੋ ਗਏ ਜਿਵੇਂ ਗੁਰੂ ਸਾਹਿਬ ਵਾਸਤੇ, ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਸ਼ਸਤਰ ਵਸਤਰ ਦੀਆਂ ਦੁਕਾਨਾਂ, ਉਹ ਵੀ ਮਿਲ ਜਾਣਗੀਆਂ ਤੁਹਾਨੂੰ। ਤੇ ਹੋਰ ਵੀ ਜਿਹੜਾ ਸਮਾਨ ਆ, ਤੇ ਉਹ ਵੀ ਜਿਹੜਾ ਤੁਹਾਨੂੰ ਇਸ ਮਾਰਕੀਟ ਦੇ ਵਿੱਚ ਖਾਣ ਪੀਣ ਵਾਲਾ ਜਿਹੜਾ ਉਹ ਵੀ ਸ਼ੋਪਾਂ ਜਿਹੜੀਆਂ ਲੱਗੀਆਂ ਹੋਈਆਂ, ਇੱਕ ਦੋ ਹੋਟਲ ਵੀ ਆ ਇਹਦੇ ਵਿੱਚ। ਤੇ ਗੁਰਦੁਆਰਾ ਬਿਬੇਕਸਰ ਸਾਹਿਬ ਜਿਹੜਾ ਉਹ ਵੀ ਇਸੇ ਮਾਰਕੀਟ ਦੇ ਵਿੱਚ ਹੀ ਆਉਂਦਾ ਵਾ। ਤੇ ਆਹ ਦੇਖ ਲਓ, ਇੱਥੇ ਸਾੜੀਆਂ ਵੀ ਤੁਹਾਨੂੰ ਮਿਲ ਜਾਣਗੀਆਂ, ਦੁਪੱਟੇ ਹੋ ਗਏ, ਕੀ ਹੋ ਗਿਆ, ਨੈਕ ਸੁੱਕ, ਕੋਈ ਵੰਗਾਂ, ਚੂੜੀਆਂ, ਕੋਈ ਲਾਉਣ ਵਿਛਾਉਣ ਵਾਲਾ ਜੋ ਵੀ ਸਮਾਨ ਆ ਤੁਹਾਨੂੰ ਸਾਰਾ ਇਸ ਵਿੱਚ ਮਾਰਕੀਟ ਦੇ ਵਿੱਚ ਮਿਲ ਜੂ। ਆਹ ਵੇਖ ਲਓ, ਕਿੰਨੇ ਸੋਹਣੇ ਸੋਹਣੇ ਜਿਹੜੇ ਸੂਟ ਵੀ ਇੱਥੇ ਟੰਗੇ ਹੋਏ ਆ। ਤੇ ਇੱਥੇ ਆਹ ਇੱਧਰ ਦੇਖੋ, ਆਹ ਗੋਲ ਗੱਪੇ ਵਾਲੀਆਂ ਜਿਹੜੀਆਂ, ਇਹ ਵੀ ਤੁਹਾਨੂੰ ਵਿੱਚੇ ਮੰਨ ਲਓ ਇਹਦੇ ਵਿੱਚ ਮਿਲ ਜਾਣਗੀਆਂ, ਖਾਣ ਪੀਣ ਵਾਲੀਆਂ ਦੁਕਾਨਾਂ ਵੀ। ਤੇ ਬੱਚਿਆਂ ਵਾਲੇ ਕੱਪੜੇ ਜਿਹੜੇ ਬੱਚਿਆਂ ਦੇ ਨਿੱਕੇ ਨਿੱਕੇ ਕੁੜਤੇ ਪਜਾਮੇ, ਲੋਅਰਾਂ, ਟੀ ਸ਼ਰਟਾਂ ਤੇ ਲੇਡੀਜ਼ ਸੂਟ, ਪਲਾਜੋ ਤੇ ਫਰਾਕਾਂ ਹੋ ਗਈਆਂ, ਹੋਰ ਵੀ ਲੋਅਰਾਂ ਟੀ ਸ਼ਰਟਾਂ ਜਿਹੜੀਆਂ ਲੇਡੀਜ਼ ਉਹ ਵੀ ਮਿਲ ਜਾਣਗੀਆਂ। ਬਾਕੀ ਇੱਥੇ ਤੁਹਾਨੂੰ ਤੌਲੀਏ ਵੀ ਮਿਲ ਜਾਣਗੇ ਤੇ ਕਰਿਆਨੇ ਦੀਆਂ ਦੁਕਾਨਾਂ ਵੀ ਜਿਹੜੀਆਂ ਮਿਲ ਜਾਣਗੀਆਂ, ਜਿਵੇਂ ਵੜੀਆਂ ਵੁੜੀਆਂ ਹੋ ਗਈਆਂ, ਉਹ ਵੀ ਮਿਲ ਜਾਣਗੀਆਂ। ਇੱਧਰ ਵੇਖ ਲਓ, ਆਹ ਲਿਖਿਆ ਪਿਆ ਨਾ 75 ਰੁਪਏ ਦੀ ਸੇਲ, 100 ਰੁਪਏ ਦੀ ਸੇਲ, 50 ਰੁਪਏ ਦੀ ਸੇਲ। ਤੁਸੀਂ ਬਹੁਤ ਵਧੀਆ ਤੁਹਾਨੂੰ ਕੱਪੜਾ ਵੀ ਮਿਲ ਜੂਗਾ ਸਸਤੀ, ਸਭ ਤੋਂ ਜਿਹੜੀ ਸਸਤੀ ਮਾਰਕੀਟ ਆ ਲਗਭਗ ਪੰਜਾਬ 'ਚ, ਬਹੁਤ ਸਸਤੀ ਮਾਰਕੀਟ ਆ ਪੰਜਾਬ 'ਚ ਇਹ।
ਤੇ ਬਾਕੀ ਤੁਹਾਨੂੰ ਹੋਰ ਬਾਜ਼ਾਰ ਵੀ ਵਿਖਾਇਆ। ਤੇ ਸਮੇਂ-ਸਮੇਂ ਦੇ ਮੁਤਾਬਕ ਜਿਵੇਂ ਹੁਣ ਗਰਮੀ ਵਾਲਾ ਕੱਪੜਾ ਪਿਆ ਵਾ, 350-300 ਦੀਆਂ ਫਰਾਕਾਂ ਪਈਆਂ, ਆਹ ਦੇਖ ਸਕਦੇ ਹੋ, ਸਾਰੀਆਂ ਲੇਡੀਜ਼ ਚੈੱਕ ਕਰ ਸਕਦੇ ਹੋ। ਤੇ ਆਹ ਇੱਧਰ 350 ਦੀ ਇੱਧਰਲੇ ਪਾਸੇ ਵੀ ਲਿਖਿਆ ਹੋਇਆ ਵਾ। ਤੇ ਦੁਪੱਟੇ ਚੁੰਨੀਆਂ ਜਿਹੜੀਆਂ ਤੁਹਾਨੂੰ ਇੱਥੇ 150 ਦੀਆਂ ਦੋ ਦੋ ਮਿਲ ਜਾਣਗੀਆਂ। ਸਾਹਮਣੇ ਆ ਜਾਂਦਾ ਗੁਰਦੁਆਰਾ ਸਾਹਿਬ ਤੇ ਇੱਧਰਲੇ ਪਾਸੇ ਬੱਚਿਆਂ ਦਾ ਸਮਾਨ ਆ ਜਿਹੜਾ, ਇਹ ਮੰਨ ਲਓ ਇੱਧਰ ਹੋਰ ਸਸਤਾ ਮਿਲ ਜਾਂਦਾ, ਕਿਉਂਕਿ ਇੱਥੇ ਇਹਨਾਂ ਦੀਆਂ ਬਿਲਕੁਲ ਜਿਹੜੀਆਂ ਸੇਲਾਂ ਲਾਈਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਆਸੇ-ਪਾਸੇ ਟੈਚੀ ਵੀ ਮਿਲ ਜਾਣਗੇ ਤੁਹਾਨੂੰ ਤੇ ਐਨਕਾਂ ਸ਼ੈਨਕਾਂ ਜੋ ਵੀ ਹੈਗੀਆਂ ਉਹ ਮਿਲ ਜਾਣਗੀਆਂ। ਇੱਧਰਲੇ ਪਾਸੇ ਆ ਦੇਖ ਲਓ, ਕੰਘੇ, ਕੜੇ ਹੋ ਗਏ ਤੇ ਕਿਰਪਾਨਾਂ ਹੋ ਗਈਆਂ, ਇਹ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਇੱਧਰ ਨਾਲ ਹੀ ਆ ਜਿਹੜਾ ਗੁਰਦੁਆਰਾ ਵਿਵੇਕਸਰ ਸਾਹਿਬ ਆ ਜਾਂਦਾ, ਪਾਤਸ਼ਾਹੀ ਛੇਵੀਂ, ਤੇ ਨਾਲ ਹੀ ਗੁਰਦੁਆਰਾ ਅੰਗੀਠਾ ਸਾਹਿਬ ਆ ਜਾਂਦਾ ਵਾ, ਤੇ ਜਿੱਥੇ ਸ਼ਹੀਦਾਂ ਦੇ ਸੰਸਕਾਰ ਕੀਤੇ ਗਏ ਸੀ, ਉਹ ਵੀ ਨਾਲ ਹੀ ਗੁਰਦੁਆਰਾ ਸਾਹਿਬ ਹੈਗਾ। ਸੋ ਅੱਜ ਦੀ ਵੀਡੀਓ ਇੱਥੋਂ ਤੱਕ ਆ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।